ਮੰਮੀ ਰੁਕ ਜਾ, ਤੂੰ ਤਾਂ ਭੱਜੀ ਜਾਂਦੀ ਐ। ਹੁਣ ਇੱਥੋਂ ਅਸੀਂ ਬੱਸ ਫੜਨੀ ਆ। ਸਕੂਟਰੀ ਲਾਤੀ ਅਸੀਂ ਸਟੈਂਡ ਤੇ। ਵਾਹ, ਆ ਗਈ ਆ ਗਈ ਬੱਸ। ਰੋਡਵੇਜ ਜਾਣਾ ਹੈਂ? ਅੱਜ ਪ੍ਰੋਟੋਕਾਲ ਹੈਗੀ, ਬੱਸ 'ਚ ਨਾ ਗੱਡੀ 'ਚ ਨਾ ਸਕੂਟਰੀ 'ਚ, ਬੱਸ 'ਚ ਪ੍ਰੋਟੋਕਾਲ। ਕਹਿੰਦੀ ਜਲੂਸ ਨਾ ਕਢਾ, ਚੱਪਲਾਂ ਪਾਈਆਂ। ਮੈਂ ਕੋਈ ਨਹੀਂ, ਮੈਂ ਕੰਫਰਟੇਬਲ ਹਾਂ। ਉਹਦੇ ਬੱਸ ਆ ਗਈ। ਇਹ 'ਚ ਰਹਿਣ ਦੇ ਅੰਮੀ। ਮੈਂ ਕਿਹਾ ਪੈਸੇ ਦੇ ਦੇ, ਕਹਿੰਦੀ ਆਧਾਰ ਕਾਰਡ ਚਲਾਉਣਾ। ਆ ਗਏ, ਉਤਰੇ ਬੱਸ ਅੱਡੇ। ਅਲੱਗ ਫੀਲਿੰਗ ਡਿਫਰੈਂਟ
कैसे लगा कैसे लगा बस का सफर?
ਹੈ। ਹਾਂ, ਵਧੀਆ ਹੈ।
ਬੱਸ ਹੀ ਬੜੀ
ਅੜਾਉਂਦੇ ਲਿਆਏ ਨਾ। ਤੂੰ ਆਧਾਰ ਕਾਰਡ ਮੇਰੀ ਬੇਇੱਜ਼ਤੀ ਕਰਾਤੀ।
ਕਾਹ ਤੇ ਤੇਰੀ ਬੇਇੱਜ਼ਤੀ ਕਰਾਤੀ?
ਉਹਦੇ ਨਾਲ ਬੁੜੀਆਂ ਬੈਠੀਆਂ, ਮੈਨੂੰ ਕਹਿੰਦੇ ਆਧਾਰ ਕਾਰਡ ਦੇਈਂ।
ਲੋਕੀ ਜਦ ਲੋਕੀ ਫਾਇਦਾ ਲੈਂਦੇ ਸੀ, ਅਸੀਂ ਕਿਉਂ ਨਾ ਲਈਏ?
ਆਹੋ, ਸਾਰੀਆਂ ਬੁੜੀਆਂ ਆਧਾਰ ਕਾਰਡ ਹੀ ਚਲਾਉਂਦੀਆਂ ਨਾ, ਏਦਾਂ ਕਾਹਤੇ?
ਪੈਂਤੀ ਰੁਪਈਏ, ਪੈਂਤੀ ਰੁਪਈਏ ਬਚੇ ਇੱਥੇ ਤੱਕ, ਤੇਰਾ ਹੀ ਲੱਗਾ ਫਿਰ
ਨਹੀਂ, ਬੁੜੀਆਂ ਆਧਾਰ ਕਾਰਡ ਹੀ ਚਲਾਉਂਦੀਆਂ ਸਾਰੀਆਂ, ਏਦਾਂ ਕਾਹਤੇ?
ਪੈਸੇ ਬਚਦੇ ਆ।
ਮੇਰੇ ਕੋਲ ਮਾਤਾ ਆਧਾਰ ਕਾਰਡ ਮੰਗਣ ਆਵੇ, ਕਹਿੰਦੀ ਆਧਾਰ ਕਾਰਡ ਦੇਈਂ ਮਾੜਾ ਜਿਹਾ ਮੇਰੇ ਵਾਲਾ।
ਉਹ ਮੇਰੇ ਨਾਲ ਬੁੜੀ ਬੈਠੀ ਸੀ, ਮੈਂ ਉਹ ਦੇਖ, ਮੇਰੇ ਨਾਲ ਬੁੜੀ ਬੈਠੀ ਸੀ, ਮੈਂ ਉਹ ਦੇਖੀ ਸੀ, ਮੈਂ ਕਿਹਾ ਇਹ ਆਧਾਰ ਕਾਰਡ ਕੱਢਣ ਡਈ ਆ ਤਾਂ ਮੈਂ ਵੀ ਕਿਉਂ ਨਾ ਕੱਢਾਂ।
ਹੈਂ? ਹਾਂ ਹਾਂ, ਚੱਲ ਚੱਲ, ਬੱਸ ਸਟੈਂਡ ਦੇਖ ਲਓ ਗਾਇਸ।
ਪੈਂਤੀ ਰੁਪਈਏ ਬਚੇ ਇੱਥੇ ਤੱਕ।
ਅੱਜ ਆਪਾਂ ਰਸ ਪੀਣੀ ਪਹਿਲਾਂ ਗੰਨੇ ਦੀ ਅੰਮੀ।
ਪਹਿਲਾਂ ਰਸ ਦਾ ਗਲਾਸ ਗਲਾਸ ਪੀਏ, ਫੇਰ ਪੁੱਛਦੇ।
ਹਮ, ਉਹ ਬੋਰਡ ਦੇ ਕਿੱਡਾ ਲੱਗਾ ਹੈ, ਪਹਿਲਾਂ ਵੀਜ਼ਾ ਬਾਅਦ ਚ ਪੈਸੇ। ਬੋਰਡ ਦੇ ਕਿੱਡਾ ਲੱਗਾ ਉਹਦੇ, ਪਹਿਲਾਂ ਵੀਜ਼ਾ ਕਹਿੰਦੇ ਬਾਅਦ ਚ ਪੈਸੇ। ਉਹ ਦੇਖੋ, ਉਹਦੇ ਰਸ ਵਾਲਾ ਪੀਣੀ। ਦੌੜ ਕੇ ਆ ਨਾਲੇ, ਮਾੜਾ ਤੇਜ਼ ਆ, ਤੂੰ ਤਾਂ ਬੜੀ ਸਲੋ ਆਉਣ ਡਈ ਆ ਅੰਮੀ। ਮਾੜਾ ਜਿਹਾ ਤੇਜ਼ ਆ। ਉਹਦੇ ਰਸ ਵਾਲਾ ਰਸ ਪੀਂਦੇ ਆ ਬਾਬਿਓ। ਪੀਣੀ ਰਸ ਕੇ ਬਾਅਦ ਚ ਪੀਣੀ? ਮੈਂ ਕਹਿੰਦਾ ਆ ਕੇ ਪੀਂਦੇ ਆ, ਪਹਿਲਾਂ ਪੀਣੀ ਆ। ਬਣਾਏ ਇੱਥੇ ਵੀ ਆਧਾਰ ਕਾਰਡ ਚਲਾਉਣਾ, ਇਹ 'ਚ ਵੀ ਚੱਲਦਾ। ਬਹਿਣਾ ਕਿੱਥੇ ਆ? ਚੱਲ ਅੰਮੀ, ਔਖੇ ਹੋਵਾਂਗੇ ਇੱਥੇ। ਫੇਸ ਟੂ ਛੋਟੀ ਬਰਾਦਰੀ, ਫੇਸ ਵਨ ਇੱਧਰ ਹੈ, ਫੇਸ ਟੂ ਉੱਧਰ ਆ, ਪਰਲੀ ਸਾਈਡ ਆ। ਜਾ ਮੰਮੀ ਮੇਰੀ ਕੱਚੇ ਚੌਲ ਹੀ ਪਰਸ ਦੇ ਵਿੱਚ ਹੀ ਰੱਖਦੀ ਆ ਖਾਣ ਨੂੰ।
ਅਸੀਂ ਚੱਲੇ ਆਟੋ ਚ ਕੈਨੇਡਾ।
ਹਾਂ, ਕਿੱਥੇ ਚੱਲੇ?
ਆਟੋ ਚ।
ਆਟੋ 'ਚ ਕੈਨੇਡਾ ਚੱਲੇ।
ਦੇਖ ਲਓ, ਜਿੰਨ ਜਿੰਨ ਜਾਣਾ ਪੈ ਸਕਦਾ, ਹਜੇ ਦੋ ਤਿੰਨ ਸਵਾਰੀਆਂ ਦੀ ਸੀਟ ਹੈਗੀ ਆ।
ਡਿਫਰੈਂਟ ਫੀਲਿੰਗ ਹੈ, ਪਰ ਗਰਮੀ ਕਰਕੇ ਥੋੜਾ ਜਿਹਾ ਸਵੇਰੇ ਮਜ਼ਾ ਸੀਗਾ, ਹੁਣ ਥੋੜਾ ਜਿਹਾ ਚੇਂਜ ਹੀ ਹੋ ਗਈ ਫੀਲਿੰਗ।
ਉਹ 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 ਕੁੜੀ ਫੜ।
ਹੁਣ ਤਾਂ ਹੁਣ ਤਾਂ ਇਦਾਂ ਲੱਗਦਾ ਕਿ ਜਾ ਕੇ ਬੈੱਡ ਤੇ ਸੌਂ ਜਾਈਏ ਬਸ ਨਹਾ ਧੋ ਕੇ।
ਬੜਾ ਥੱਕ ਗਿਆ।
ਹਾਂ,
ਗੱਟ ਪੱਟਦਾ ਇਹ ਥੱਕ ਗਿਆ।
ਸਾਰੀ ਰਾਤ ਕਣਕ ਨੂੰ ਪਾਣੀ ਲਾਇਆ ਬਾਅਦ।
ਉਹ ਲੋਕ ਲੋਕੀ ਲੋਕੀ ਤੇ ਕਣਕਾਂ ਵੱਢ ਲਈ, ਤੂੰ ਤਾਂ ਉਦੋਂ ਮਾਰੇ।
ਕਣਕ ਦੀ ਵਾਰੀ ਸੀ ਰਾਤ। gidhar singi ਦੇ ਦਈਏ ਬਾਬਾ ਤੈਨੂੰ?
ਦੇ ਦਿੰਨੇ ਆ, ਕੋਈ ਨੀ।
ਹੈਂ, gidhar singi ਦੇ ਦਈਏ ਤੈਨੂੰ, ਮੰਨੂਗਾ ਬਾਬਿਆਂ ਨੂੰ?
ਦੇ ਦਿੰਨੇ ਆ, ਦੇ ਦਿੰਨੇ ਆ, ਦੇ ਦਿੰਨੇ ਆ, ਕੋਈ ਨੀ ਰਾਜੀ।
ਦਈਏ ਤੈਨੂੰ? ਹੱਥ ਦਿਖਾ ਆਪਣਾ ਜਰਾ, ਹੱਥ ਦਿਖਾ।
ਦਿਖਾ ਹਾਂ, ਕੀ ਕੀ ਆ ਜ਼ਖਮ ਹੋਏ ਤੈਨੂੰ?
ਪੈਸੇ ਤੇਰੇ ਕੋਲ ਟਿਕਦੇ ਨਹੀਂ ਹੈਗੇ, ਆਉਂਦੇ ਆ ਜਾਂਦੇ ਆ।
ਉਹਦਾ ਸਾਰਿਆਂ ਕੋਲ ਹੀ ਨਹੀਂ ਟਿਕਦੇ,
ਘਰੇ ਤੇਰਾ ਚਿੱਤ ਨਹੀਂ ਕਰ ਲੱਗਦਾ ਹੈਗਾ, ਘਰੇ ਜਾਣਾ ਬਾਹਰ ਜਾਣਾ ਕਿ ਦਿਲ ਕਰਦਾ ਘਰ ਨੂੰ ਚੱਲ ਜਿਵੇਂ, ਘਰੇ ਜਾਣਾ ਤਾਂ ਜੀ ਕਰਦਾ ਬਾਹਰ ਕਰਦਾ।
ਉਹਦਾ ਸਾਰਿਆਂ ਦਾ ਨਹੀਂ ਲੱਗਦਾ। ਵਲੈਤੀਆ ਮੁੰਡਾ ਟੀਚਰਾਂ ਬਹੁਤ ਕਰਨਾ ਤੂੰ।
ਤੇਰੇ ਹੱਥ
ਬਲੈਤੀਆ ਕਿੱਥੇ ਆ? ਇੱਥੇ ਵਾਲਾ ਹੀ ਆ।
ਹੱਥ ਤੇਰੇ ਪੈਸੇ ਟਿਕਦੇ, ਦਿਲ ਦੀ ਗੱਲ ਨਾ ਦੱਸਿਆ ਕਰ ਕਿਸੇ ਨੂੰ। ਬੰਦਾ ਤੂੰ ਵਧੀਆ ਹੈ, ਠੀਕ ਹੈ।
ਰਾਜੀ ਰਾਜੀ ਰਿਹਾ ਕਰ, ਖੁਸ਼ ਰਿਹਾ ਕਰ।
ਦਈਏ gidhar singi? ਦਈ gidhar singi ਇੱਕ।
ਚੱਲ ਚੱਲ
ਮੈਂ ਬੀਨ ਛੋਟੀ ਰੱਖੀ ਆ, ਵੱਡੀ ਰੱਖ।
ਇਹਦੀ ਮਾਤਾ ਸਾਨੂੰ ਕਾਹਦਾ ਡਰ ਏ ਜੋਗੀਆਂ ਦਾ?
ਆਹ ਦੇਖੋ ਬਾਬੇ, ਬੀਨ ਛੋਟੀ ਹੈ ਬਾਬੇ ਦੇ।
ਮਾੜਿਆਂ ਨੂੰ ਡਰ ਹੁੰਦਾ ਬੇਬੇ।
ਚੱਲ ਠੀਕ ਹੈ ਬਾਬਾ, ਵਧੀਆ ਲੱਗੀ ਤੈਨੂੰ ਗੱਲਬਾਤ।
ਰੁੱਸ ਗਿਆ ਵੀਹਾਂ ਰੁਪਈਆਂ ਤੇ।
ਉਹ ਦੇਤੇ ਉਹਨੂੰ, ਆ ਦੇਈ ਉਹ ਇਹਨੂੰ ਦੇਈ ਵੀ ਉਸਤਾਦ। ਆ ਲੈ, ਮੈਂ ਪਹਿਲਾਂ ਹੀ ਕਰਤੇ ਤੈਨੂੰ ਕਹਿ ਤਾ, ਜਵਾਨ ਆ ਯਾਰ ਅੱਧ। ਠੀਕ ਹੈ ਹੈ
ਤੈਨੂੰ ਕੋਈ ਨਿਸ਼ਾਨਾ ਦੇਣਾ ਕਿਤੇ ਫੇਰ ਮਿਲੇ ਤੇ ਤੈਨੂੰ ਕਿਤੇ ਬੂਟੀ ਦੇਣੀ ਕਿਤੇ ਅਰਮਾਨ।
ਬੂਟੀ ਹਾਂ ਫੇਰ ਕਿਤੇ ਲਵਾਂਗੇ। ਚੱਲ ਠੀਕ ਆ, ਓਕੇ। ਉਹ ਮੇਰੇ ਮੂੰਹ ਵੱਲ ਦੇਖ ਕੇ ਕਹਿੰਦਾ ਬਲੈਤ ਗਿਆ ਟੀਚਰਾਂ ਕਰਦਾ ਤੂੰ ਮੈਨੂੰ ਕਹਿੰਦਾ। ਮੈਂ ਕਿਹਾ ਤੇਰਾ ਹੱਥ, ਮੈਂ ਕਿਹਾ ਪੈਸੇ ਤੇਰੇ ਤੋਂ ਟਿਕਦੇ ਨਹੀਂ ਹੈਗੇ। ਮੈਂ ਕਿਹਾ ਦਿਲ ਦੀ ਗੱਲ ਨਾ ਦੱਸਿਆ ਕਰ ਕਿਸੇ ਨੂੰ ਆਪਣੇ। ਮੈਂ ਕਿਹਾ ਏਦਾਂ ਕਹਿੰਦਾ। ਪਿੱਛੇ ਨੂੰ ਤਾਂ ਹਾਂ ਮੈਨੂੰ ਕਿੱਦਾਂ ਫੜਿਆ, ਕੀ ਹੁੰਦਾ ਪਰੇ ਨੂੰ ਖੜਦਾ, ਪਿੱਛੇ ਨੂੰ ਖੜਦਾ। ਚੱਲੀ ਕਿ ਨਹੀਂ? ਚੱਲ, ਡਰ ਲੱਗਦਾ ਤੈਨੂੰ?
ਆਹ, ਡਰ ਲੱਗਦਾ।
ਜਾ ਆ ਜਾ ਠੀਕ ਆ ਗਏ। ਬਹੁਤ ਡਰਦੀ। ਪਹਿਲਾਂ ਕੁੜੀ ਇੱਕ ਆਈ, ਉਹਨੂੰ ਕਹਿੰਦੀ ਮੈਨੂੰ ਉੱਪਰ ਤੱਕ ਛੱਡਿਆ। ਆਇਆ ਹੁਣ ਇੱਕਦਮ ਹੀ ਤੂੰ ਸਲੋ ਬਹੁਤ ਤੁਰਦੀ ਹੈ।
ਚੱਲ ਪਿੱਛੇ ਤੂੰ ਇੱਧਰ ਤੇ ਨਿਕਲਿਆ।
ਅੱਛਾ, ਮੈਂ ਤਾਂ ਉਹ ਢਾਬਾ ਦੇਖਦਾ ਸੀ ਹੁਸ਼ਿਆਰਪੁਰ। ਹਾਂ, ਕਰਤਾਰਪੁਰ ਚੱਲੀ ਆ, ਦੌੜ ਕੇ ਆ ਤੂੰ ਤਾਂ ਇੱਕਦਮ ਸਲੋ।
ਰਹਿਣ ਦੇ ਤੂੰ, ਹੋਰ ਆ ਜਾਓ ਦੌੜ ਕੇ।
ਲੈ ਮੁੜ ਕੇ ਕੀ ਪਤਾ ਕਦੋਂ ਆਉਣੀ। ਆਇਆ ਆਇਆ ਦੌੜਿਆ। ਹੁਸ਼ਿਆਰਪੁਰ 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 ਭਾਈ ਰਾਮਾ ਕਠਾਰ। ਆਇਆ ਆਇਆ ਦੌੜਿਆ, ਵਾਧੂ ਆ ਸੀਟਾਂ ਖਾਲੀ। ਆਇਆ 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 ਛੇਤੀ ਚੜ ਚੜ ਅੰਮੀ। ਹੁਸ਼ਿਆਰਪੁਰ ਚਿੰਤਪੁਰਨੀ ਕਠਾਰ ਜਾਣੀ ਹੈ। ਬਹਿ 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 ਜਲਦੀ, ਬਹਿ ਬਹਿ ਜਲਦੀ ਜਲਦੀ ਬਹਿ ਜਾ ਜਲਦੀ। ਕਿੰਨੇ ਵਜੇ, ਕਿੰਨਾ ਟਾਈਮ ਹੋਇਆ ਮੈਂ ਦੇਖੀ
ਟਾਈਮ ਤਾਂ ਵੱਜ ਗਏ ਹੁਣੇ।
ਪੰਜ ਸਾਢੇ ਚਾਰ, ਚਾਰ ਵੱਜ ਕੇ ਅਠਾਈ ਮਿੰਟ।
ਪੰਜ ਸਾਢੇ ਚਾਰ ਹੋ ਗਏ। ਓ ਮਾਈ ਗੋਡ, ਸਾਰਾ ਦੁਪਹਿਰਾ ਜਲੰਧਰ ਲੰਘ ਗਿਆ। ਹੁਣ ਆਇਆ ਸਕੂਟਰੀ ਚੱਕਣ ਲੱਗਾ, ਹੁਣ ਮੈਂ ਕਠਾਰ ਆਇਆ ਹੁਣ। ਇਹ ਸਾਰਾ ਦੁਪਹਿਰਾ ਕਹਿ ਲਾ, ਦਿਨ ਕਹਿ ਲਾ, ਇੱਕੋ ਗੱਲ ਆ।
ਸਾਰਾ ਦਿਨ।
ਕਿੱਲਾ ਪੱਟ ਲਿਆ ਗਾਂ ਨੇ, ਮੇਰਾ ਕੱਢਿਆ ਨਹੀਂ ਨਿਕਲੂ ਹੁਣ ਕਿੱਲਾ, ਜਾ ਤਾਂ ਨਿਕਲ ਜਾਏ। ਹਾਂ ਲਓ ਜੀ, ਹੂੰ ਮਿੱਟੀ ਪਾ ਦਈਏ। ਕਹਿੰਦੇ ਨਾ ਗੱਲ ਕਰਕੇ ਮਿੱਟੀ ਪਾਓ, ਛੱਡੋ ਪਰੇ, ਮਿੱਟੀ ਪਾਤੀ। ਹਾਂ, ਮਿੱਟੀ ਪਾਤੀ। ਇੱਟਾਂ ਲਾਉਣੀਆਂ ਐ, ਪੂਰਾ ਮਿਸਤਰੀਆਂ ਦਾ ਕੰਮ ਕਰਨਾ ਮੈਂ ਅੱਜ। ਦੁਪਹਿਰਾ ਇੱਟਾਂ ਹੀ ਲਾਉਣਾ। ਹਾਂਜੀ ਗਾਇਸ, ਕੀ ਹਾਲ ਚਾਲ ਨੇ? ਆ ਕੇ ਦੇਖ ਲਓ, ਪਹਿਲਾਂ ਤੁਹਾਡੇ ਸਾਹਮਣੇ ਜਲੰਧਰ ਗਿਆ, ਜਲੰਧਰ ਆ ਕੇ ਘੜੀ ਸਾਹ ਲਿਆ ਸੀ, ਗਾਂ ਨੇ ਕੀਲਾ ਪਟਾ ਲਿਆ, ਮਰ ਜਾਣੀ ਨੇ। ਕੀਲਾ ਪੱਟਿਆ, ਟੋਆ ਪੱਟ ਕੇ ਉਹਨਾਂ ਸੱਬਲ ਜਿਹੇ ਦੇ ਨਾਲ ਐ ਚੰਗੀ ਤਰ੍ਹਾਂ ਫਿਰ ਐ ਪੱਕਾ ਗੱਡਿਆ ਮੈਂ। ਪਹਿਲਾਂ ਮੈਂ ਘਰਦਿਆਂ ਦਾ ਕੀਲਾ ਗੱਡਿਆ ਸੀ, ਹੁਣ ਮੈਂ ਆਪਣਾ ਗੱਡਤਾ। ਮੈਂ ਕਿਹਾ ਹੁਣ ਪੱਟੂਗਾ ਨਹੀਂ ਕਦੀ। ਤੇ ਲਿਆ ਸ਼ਾਵਰ, ਸ਼ਾਵਰ ਲੈ ਕੇ ਹੁਣ ਕਾਊ ਦੀ ਆਇਆ ਫੀਡ ਲੈਣ ਸਵੀਟੀ ਆਪਣੀ ਦੀ। ਤੇ ਇਸ ਤੋਂ ਬਾਅਦ ਇੱਕ ਦੋ ਵੀਡੀਓ ਮੈਂ ਨਾ ਉਹ 'ਚ ਆਵਾਜ਼ ਨਹੀਂ ਆਈ ਹੈਗੀ, ਮੈਂ ਕਿਹਾ ਚੱਲ ਵੋਇਸ ਓਵਰ ਕਰ ਦੂੰਗਾ। ਤੇ ਹੁਣ ਆਪਾਂ ਨਵੇਂ ਬਲੌਗ 'ਚ ਮਿਲਾਂਗੇ। ਹੁਣ ਮੈਂ I am so ਟਾਇਰਡ ਆ, ਤੇ ਆ ਮੱਛਰ ਬਹੁਤ ਹੋ ਗਿਆ ਇੱਕ ਤਾਂ, ਹੋਰ ਗੱਲਾਂ ਬਾਤਾਂ ਕੋਈ ਹੈ ਨਹੀਂ ਗੀਆਂ, ਸੋ ਮਾਈਂਡ ਅਪਸੈਟ ਆ। ਕੋਈ ਚੱਕਰ ਨਹੀਂ, ਥੋੜੇ ਦਿਨਾਂ ਤੱਕ ਹੋ ਜੂ ਸੈੱਟ। ਹੋਰ ਸੁਣਾਓ, ਤੁਸੀਂ ਠੀਕ ਠਾਕ ਆ, ਘੈਂਟ ਹੋ? I hope ਤੁਸੀਂ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚਿੱਲ ਮਾਰਿਆ ਕਰੋ। ਚਾਰ ਪੰਜ ਕਿਲੋ ਘਟਾ ਲਿਆ ਆਪਾਂ, ਥੋੜਾ ਹੋਰ ਘਟਾ ਲੈਣਾ। ਯਾਨੀ ਕਿ ਜਿੱਦਾਂ ਜਦੋਂ ਆਪਣੇ ਮੋਟਾ ਹੋ ਗਿਆ ਨਾ, ਉਹ ਲੱਗ ਜਿਹਾ ਜਾਂਦਾ, ਸਮਝਦੇ? You know what I mean? ਪੂਰਾ ਰਿਸਪੌਂਸ ਦਿੰਦੇ ਮੇਰੀ ਗੱਲ ਦਾ, ਕਹਿੰਦੇ ਹਾਂ ਹਾਂ ਬਸ।
ਆ ਪਤਾ ਨਹੀਂ ਇਹ ਚ ਕੀ ਨੋਇਸ ਦਾ ਚੱਕਰ ਪੈ ਗਿਆ, ਜਦੋਂ ਵੀਡੀਓ ਬਣਾਉਣ ਵਿੱਚ ਆਵਾਜ਼ ਹੀ ਨਹੀਂ ਆਉਂਦੀ। ਹੁਣ ਐਡੀਟਿੰਗ ਦੇ ਟਾਈਮ ਦੁਬਾਰਾ ਮੈਨੂੰ ਆਪ ਭਰਨੀ ਪੈਣੀ ਆ ਆਵਾਜ਼, ਕਿੰਨਾ ਚਿਰ ਸਿਰ ਭਕਾਈ ਕਰੀ ਆ, ਆਵਾਜ਼ ਹੀ ਨਹੀਂ ਆਈ ਹੈਗੀ। ਓ ਗੋਡ, ਇਹਦਾ ਪ- ਪਵਾਉਣਾ ਵਾਲਪੇਪਰ ਜਾਂ ਪਾਉਣਾ, ਫਿਰ ਉਦਣ ਹੀ ਸਹੀ ਕਰਾਉਣਾ ਇਹਦਾ ਕਨੈਕਸ਼ਨ ਕਰਿਆ। ਉਹਨੇ ਦਿਨ ਪਾਉਣਾ ਹੀ ਨਹੀਂ ਆਪਾਂ। ਉੱਦਾਂ ਵੀ ਹਜੇ ਮੇਰਾ ਮਨ ਨਹੀਂ ਹੈਗਾ, ਗਰਮੀ ਬਹੁਤ ਆ। ਦੋ ਕੁ ਗੇੜੇ ਹੋਰ ਲਾਉਣੇ ਆ ਬਸ, ਫਿਰ ਦੇਖਦੇ ਹਾਂ ਕੋਈ ਨੈਟਫਲਿਕਸ ਤੇ ਨਿਊ ਮੂਵੀ ਕੋਈ। ਰਾਤ ਮੈਂ ਦੇਖੀ ਲੂਸੀਫਰ, ਤੇ ਅੱਜ ਦੇਖਣੀ ਹੈਗੀ ਆ ਉਹ ਕੀ ਉਹਨੂੰ ਕਹਿੰਦੇ ਆ, ਰੱਬ ਤੁਹਾਡਾ ਭਲਾ ਕਰੇ। ਮੰਮੀ ਮੇਰੇ ਸੈਰ ਕਰਦੇ, ਮੈਨੂੰ ਹਸਾਤਾ ਉਹਨੇ। ਕੱਲ ਦੇਖੀ ਸੀ ਲੂਸੀਫਰ ਤੇ ਅੱਜ ਦੇਖਣੀ ਹੈਗੀ ਆ ਉਹ ਤਿੰਨ ਸੌ ਪੈਂਹਠ ਡੇ, ਤਿੰਨ ਸੌ ਪੈਂਹਠ, ਤਿੰਨ ਸੌ ਪੈਂਹਠ ਦਿਨ। ਉਹ ਵੀ ਮੈਨੂੰ ਉਹਦੀ ਵਧੀਆ ਲੱਗੀ ਆ। ਸ਼ਿਪ ਜਿਹੇ ਦੇ ਵਿੱਚ ਨਾ ਲੜਾਈ ਬਹੁਤ ਹੁੰਦੀ ਆ, ਬੜੀ ਘੈਂਟ ਫਿਲਮ ਆ। ਚਲੋ ਆਪਣੀ ਹੋ ਗਈ ਆ ਸੈਰ, ਕਰੀਏ ਬਲੌਗ ਐਡਿਟ ਪਾ ਦਈਏ ਤੇ ਤੁਸੀਂ ਦੇਖ ਲਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ।